ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਝਾੜ ਫੂਸ ਦੇ ਮਸਲੇ ਨੂੰ ਲੈ ਕੇ ਸਮਾਣਾ ਭਵਾਨੀਗੜ੍ਹ ਰੋਡ ਕੀਤਾ ਜਾਮ। ਬੀਤੇ ਇੱਕ ਮਹੀਨੇ ਤੋਂ ਅਨਾਜ ਮੰਡੀ ਵਿਖੇ ਝੋਨੇ ਦੇ ਝਾੜ ਫੂਸ ਨੂੰ ਲੈ ਕੇ ਦੋ ਗੁੱਟ ਆਹਮਣੇ ਸਾਹਮਣੇ ਦੀ ਲੜਾਈ ਲੜ ਰਹੇ ਸੀ। ਅੱਜ ਗਰੀਬ ਪਰਿਵਾਰ ਵੱਲੋਂ ਗੁੱਸੇ ਵਿੱਚ ਆ ਕੇ ਸਮਾਣਾ ਭਵਾਨੀਗੜ੍ਹ ਰੋਡ ਤੇ ਜਾਮ ਲਗਾ ਦਿੱਤਾ ਅਤੇ ਉਹਨਾਂ ਨੇ ਵਿਧਾਇਕ ਤੇ ਆਰੋਪ ਲਗਾਇਆ ਕਿ ਸਾਡੇ ਨਾਲ ਧੱਕਾ ਕਰ ਰਹੇ ਹੈ ਪ੍ਰਸ਼ਾਸਨ ਅਤੇ ਗੁੰਡੇ, ਸਾਡੇ ਨਾਲ ਧੱਕਾ ਕਰਕੇ ਝਾੜ ਫੂਸ 200 ਰੁਪਏ ਕੁਇੰਟਲ ਮੰਗਦੇ ਹੈ, ਜਦੋਂ ਕਿ ਸਾਡਾ ਝਾੜ ਫੂਸ 400 ਰੁਪਏ ਕੁਇੰਟਲ ਵਿਕਦਾ ਹੈ। ਅਸੀਂ ਲੱਖਾਂ ਰੁਪਏ ਦੀ ਜਗ੍ਹਾ ਕਿਰਾਏ ਤੇ ਲੈ ਕੇ ਕਿਰਾਇਆ ਭਰ ਰਹੇ ਹਾਂ, ਝਾੜ ਫੂਸ ਲੈ ਕੇ ਜਾ ਰਹੇ ਹਾਂ। ਇੱਕ ਟਰੱਕ ਨੂੰ ਵੀ ਰੋਕ ਲਿੱਤਾ ਗਿਆ। ਗਰੀਬ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਧਰਨਾ ਨਹੀਂ ਚੁੱਕਾਂਗੇ।
ਹਾਂਜੀ, ਜਾਮ ਅਸੀਂ ਲਾਇਆ, ਸਾਡਾ ਫੂਸ ਧੱਕੇ ਨਾਲ ਚੱਕਦੇ ਨੇ। ਅਸੀਂ ਫੂਸ ਧੱਕੇ ਨਾਲ ਭਰਨੀ, ਸਾਡੇ 400 ਰੁਪਏ ਕੁਆਂਟਲ ਅਸੀਂ ਭਰਾਵਾਂਗੇ ਤੇ ਭਰਨਗੇ, ਨਹੀਂ ਤਾਂ ਅਸੀਂ ਨਹੀਂ ਭਰਨ ਦੇਣਾ ਹੈਗਾ। ਸਾਡਾ ਹੱਕ ਆ, ਅਸੀਂ ਜਿੱਥੇ ਮਰਜ਼ੀ, ਸਾਡਾ ਜਨਤਾ ਦਾ ਮਾਲ ਜਿੱਥੇ ਮਰਜ਼ੀ ਵੇਚੀਏ, ਪਰ ਅਸੀਂ ਇਹਨਾਂ ਨੂੰ ਨਹੀਂ ਭਰਾਉਣਾ ਹੈਗਾ। ਹਾਂ, ਇਹ ਕਹਿੰਦਾ ਮੈਂ 120 ਨੂੰ ਚੱਕਣਾ। ਜੋਗਿੰਦਰ ਕਹਿੰਦਾ ਮੈਂ 120 ਨੂੰ ਚੱਕਣਾ, ਸਾਡਾ ਵਿਕਦਾ 400 ਨੂੰ। ਜੇ ਜੋਗਿੰਦਰ ਨੇ ਚੱਕਣਾ, ਸਾਡੇ 400 ਨੂੰ ਆ ਕੇ ਭਰੇ, ਫਿਰ ਅਸੀਂ ਇਹਨੂੰ ਮਾਲ ਭਰਾਈਏ। ਸਾਡੀ ਲੱਗੀ ਗੱਡੀ, ਅੱਧਾ ਫੂਸ ਭਰਾ, ਗੱਡੀ ਜੋਗਿੰਦਰ ਨੇ ਰਕਾਈ ਸਾਡੀ। ਹਾਂ, ਜੇ ਸਾਡਾ ਹੱਕ ਹੈ ਤਾਂ ਸਾਨੂੰ ਮਿਲੂਗਾ, ਨਹੀਂ ਸੜਕ ਦਾ ਜਾਮ ਟੁੱਟਣ ਨਹੀਂ ਦੇਣਾ ਅਸੀਂ, ਐ ਹੀ ਰੱਖਾਂਗੇ ਅਸੀਂ ਫਿਰ।
ਬੰਟੀ ਹੈ ਜੀ।
ਬੰਟੀ, ਇਹ ਫੂਸ ਤੁਹਾਡਾ ਸਸਤਾ ਚੱਕਣਾ ਹੈ, ਕੀ ਰੌਲਾ ਤੁਹਾਡਾ?
ਸਸਤਾ ਨਹੀਂ ਚੱਕਦੇ ਸਰ, ਸਾਡੀ ਬੇਨਤੀ ਇਹੀ ਹੈ, ਠੀਕ ਹੈ, ਵੀ ਰੇਟ ਸਿਰ ਚੱਕਣ, ਕੋਈ ਵੀ ਚੱਕੇ। ਇਹ ਚੱਕਦੇ 100 ਰੁਪਏ ਕੁਆਂਟਲ, ਸਾਡਾ ਵਿਕ ਰਿਹਾ ਜੀ 400 ਰੁਪਏ ਨੂੰ ਕੁਆਂਟਲ। ਅਸੀਂ 100 ਵਾਲੇ ਨੂੰ ਦਈਏ ਕਿ 400 ਵਾਲੇ ਨੂੰ ਦਈਏ? ਠੀਕ ਹੈ ਜੀ। ਫਿਰ ਇਹ ਅਸੀਂ ਗੱਡੀਆਂ ਲਾਈਆਂ 400 ਰੁਪਏ ਕੁਆਂਟਲ ਨੂੰ, ਠੀਕ ਹੈ। ਫਿਰ ਇਹਨਾਂ ਨੇ ਗੁੰਡੇ ਭੇਜ ਕੇ ਆ ਸਾਡੀਆਂ ਗੱਡੀਆਂ ਪਟਾਈਆਂ, ਸਮੇਤ ਪੁਲਿਸ ਆ ਕੇ, ਪੁਲਿਸ ਨੇ ਪਟਾਈਆਂ ਗੱਡੀਆਂ ਜੀ। ਹਾਂਜੀ, ਆਹ ਗੱਡੀ ਖੜੀ ਤੁਹਾਡੇ ਸਾਹਮਣੇ, ਉਧਰੋਂ ਭਰ ਕੇ ਆ ਰਹੀ ਸੀ, ਉੱਥੋਂ ਹੀ ਪਟਾਤੀ ਹੈ ਜੀ। ਇਹ ਸਰੇਆਮ ਗੁੰਡਾਗਰਦੀ ਨਹੀਂ, ਹੋਰ ਕੀ ਹੈ ਜੀ? ਧੱਕਾ ਬਿਲਕੁਲ ਹੋ ਰਿਹਾ ਜੀ, ਜਨਤਾ ਆਹ ਦੇਖੋ।
ਆਹ ਵੇ ਜਨਤਾ, ਆਹ ਧੱਕਾ ਹੋ ਰਿਹਾ
ਲੱਗਾ ਵੀ ਜਿੱਥੇ ਮਰਜ਼ੀ ਮਾਲ ਵੇਚ ਸਕਦੇ।
ਚੇਤਨ ਨੇ ਗੁੰਡੇ ਛੱਡੇ। ਹਾਂ, ਮੇਰੇ ਨਾਂ ਕੀ ਹੈ? ਬਲਵੀਰੋ। ਹਾਂ, ਕਿਉਂ ਲਾਇਆ? ਸਾਡਾ ਫੂਸ ਧੱਕੇ ਨਾਲ ਚੁਕਾਉਂਦਾ ਗੁੰਡਿਆਂ ਨੂੰ। ਸਾਡੀ ਸੁਣਦੇ ਨਹੀਂ, ਅਸੀਂ 400 ਨੂੰ ਕੁਆਂਟਲ ਚੁਕਾਉਣਾ, ਉਹ ਕਹਿੰਦਾ ਸਾਨੂੰ 200 ਨੂੰ ਦਿਓ। ਸਾਡੀ ਜਨਤਾ, ਸਾਡੀ ਗਰੀਬ ਬੰਦੇ 50-50 ਹਜ਼ਾਰ ਦੀ ਮੁੱਲ ਥਾਂ ਲਈ। ਅਸੀਂ ਗਰੀਬ ਬੰਦੇ, ਅਸੀਂ ਜਿਹਨੂੰ ਮਰਜ਼ੀ ਚੁਕਾਈਏ। ਆ ਚੇਤਨ ਨਹੀਂ ਅੱਗੇ ਹੋਣ ਦਿੰਦਾ, ਉਹਨਾਂ ਰਲਿਆ ਹੋਇਆ ਹੈ ਚੇਤਨ, ਚੇਤਨ ਰਲ ਗਿਆ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।